ਦਾ ਸਿਰੋਂ ਕਰਜ਼ ਤਾਰ ਕੇ, ਹੱਸ ਹੱਸ ਕੇ ਪਰਿਵਾਰ ਵਾਰ ਕੇ, ਉਹ ਕੌਮ ਦਾ ਸਿਰੋਂ ਕਰਜ਼ ਤਾਰ ਕੇ, ਬੀੜ ਪੁੱਤਾਂ ਢੋ ਸਕਦਾ। ਮਾਂ ਗੁਜਰੀ ਤੇਰੇ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮੱਕੇ ਗਿਆ ਗੱਲ ਮੁੱਕਦੀ ਨਹੀਂ, ਭਾਵੇਂ ਸੌ ਸੌ ਜੁੰਮੇ ਪੜ੍ਹ ਆਈਏ। ਗੰਗਾ ਗਿਆ ਗੱਲ ਮੁੱਕਦੀ ਨਹੀਂ, ਭਾਵੇਂ ਸੌ ਸੌ ਗੋਤੇ ਖਾਈਏ। ਉਹ ਬੁੱਲੇ ਸ਼ਾਹ ਗੱਲ ਤਾਈਓ ਮੁੱਕਦੀ, ਜੇਕਰ ਮੈਨੂੰ ਦਿਲੋਂ ਭਲਾਏ। ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਧੰਨ ਪਟਣੇ ਦੀ ਧਰਤੀ ਜਿੱਥੇ ਲਾਲ ਜਨਮਿਆ ਤੇਰਾ ਮਾਂ, ਧੰਨ ਪਟਣੇ ਦੀ ਧਰਤੀ ਜਿੱਥੇ ਲਾਲ ਜਨਮਿਆ ਤੇਰਾ ਮਾਂ। ਉਹ ਕੌਮ ਨੂੰ ਪਿਤਾ ਨਿਛਾਵਰ ਕੀਤਾ, ਧੰਨ ਧੰਨ ਉਸ ਦਾ ਜੇਰਾ ਮਾਂ। ਕੌਮ ਲਾਲ ਜਿਹਾ ਲਾਲ ਵਿਰਲਾ ਕੋਈ ਹੋ ਸਕਦਾ। ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਉਹ ਭਾਰਤ ਵਾਸੀਏ ਕੁਰਬਾਨੀ ਕਦੇ ਨੀ ਦਿਲੋਂ ਭੁਲਾ ਸਕਦੇ। ਭਾਰਤ ਵਾਸੀਏ ਕੁਰਬਾਨੀ ਕਦੇ ਨੀ ਦਿਲੋਂ ਭੁਲਾ ਸਕਦੇ। ਉਹ ਲਾਭ ਚਤਾਬੜੀ ਵਾਲਿਆ ਕਰਜ਼ਾ ਕਦੇ ਨੀ ਸਿਰੋਂ ਚੁਕਾ ਸਕਦੇ। ਲਾਭ ਚਤਾਬੜੀ ਵਾਲਿਆ ਕਰਜ਼ਾ ਕਦੇ ਨੀ ਸਿਰੋਂ ਚੁਕਾ ਸਕਦੇ। ਉਹ ਸਿੱਖੀ ਬੂਟਾ ਜੇ ਮੁੜ ਜਾਵੇ, ਗੋਬਿੰਦ ਵਾਂਗੂ ਗੇੜਾ ਲਾਵੇ। ਸਿੱਖੀ ਬੂਟਾ ਜੇ ਮੁੜ ਜਾਵੇ, ਗੋਬਿੰਦ ਵਾਂਗੂ ਗੇੜਾ ਲਾਵੇ। ਆਪੇ ਗੁਰੂ ਤੇ ਆਪੇ ਚੇਲਾ, ਖੂਨ ਜਵਾਨ ਚ ਹੋ ਸਕਦਾ। ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਇਹ ਗੁਰੂ ਦੇ ਮੀਰਜ਼ਾਦੇ ਆ, ਬਾਬਾ ਮੀਰਜ਼ਾਦੇ ਕਹਿੰਦੇ ਆ, ਆਪਾਂ ਪੰਜਾਬੀ ਮਰਾਸੀ ਕਹਿ ਦਿੰਦੇ ਆ। ਸੋ ਸੋ ਸੱਚੇ ਪਾਤਸ਼ਾਹ ਗੁਰੂ ਗਰੀਬ ਨਵਾਜ ਜੀ ਕਿਰਪਾ ਕੀਤੀ ਹੈ। ਆਓ ਸਾਰੇ ਨਾਲ। ਗੁਰ ਪ੍ਰਸਾਦ ਆਨੰਦ ਭਇਆ ਮੇਰੀ ਮਾਏ। ਸਤ
ਨਰੋ ਹਰ ਨਾਲੇ।
ਸਾਚੇ ਸਾਹਿਬ ਕਹਿ
ਮਨੋਰਥ ਪੂਰੇ।
ਤਾਪ ਉਤਰੇ
ਪੂਰੀ
ਸੇ
ਪੂਰੇ ਗੁਰ ਤੇ ਜਾਮੇ।
ਸੁਣਤੇ ਪੁਨੀਤ ਕਹਤੇ ਪਵਿੱਤ।
ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ।
ਵਾਜੇ ਅਨਹਦ ਤੂਰੇ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ।
ਮਾਤਾ ਧਰਤ ਮਹਾਤੇ।
ਦਿਵਸ ਰਾਤ ਦੁਇ ਦਾਈ ਦਾਇਆ।
ਖੇਲੈ ਸਗਲੋ ਜਗਤ।
ਚੰਗਿਆਈਆਂ ਬੁਰਿਆਈਆਂ।
ਵਾਚੈ ਧਰਮ ਦੂਰ।
ਕਰਮੀ ਆਪੋ ਆਪਣੀ ਜਿਨੀ ਨਾਮ ਧਿਆਇਆ, ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ, ਗਏ ਮਸਕਤ ਘਾਲ।
ਨੇੜੇ ਕੇ ਦੂਰ। ਗਏ ਮਸ਼ਕਤ ਕਾਲ, ਗਏ ਮਸ਼ਕਤ ਕਾਲ।
ਜਿਨੀ ਨਾਮ ਧਿਆਇਆ, ਜਿਨੀ ਵਾਹਿਗੁਰੂ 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 ਸਾਰੇ ਗੱਜ ਕੇ।
ਨਾਮ ਧਿਆਇਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ। ਬੋਲ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ।
ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ। ਸਭ ਥਾਈ ਹੋਏ ਸਹਾਇ ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹਾਂ ਦੇ ਸਰੂਪ ਪ੍ਰਤੱਖ ਸ੍ਰੀ ਗੁਰੂ ਗ੍ਰੰਥ ਸਾਹਿਬ ਦਸਮ ਗ੍ਰੰਥ ਸਰਬਲੋਹ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਸਾਹਿਬ ਗੁਰਾਂ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹਠੀਆਂ ਜਪੀਆਂ ਤਪੀਆਂ ਨੇਮੀਆਂ ਪ੍ਰੇਮੀਆਂ, ਜਿਨ੍ਹਾਂ ਤੁਹਾਡਾ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿਠ ਕੀਤਾ, ਤਿਨਾਂ ਪਿਆਰਿਆਂ ਸਤਿਆਰਿਆਂ ਸੂਰਬੀਰਾਂ ਦੀ ਪਾਵਨ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਗੁਰਧਾਮਾਂ, ਗੁਰੂ ਨਿਸ਼ਾਨਾਂ, ਗੁਰੂ ਸਰੋਵਰਾਂ, ਗੁਰੂ ਧੌਂਸਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤ ਆਵੇ। ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਏ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗਾ ਟਲ, ਧਰਮ ਕਾ ਜੈਕਾਰ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਾਤੇ ਰਾਖੇ। ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਤੋਂ ਲੈ ਕੇ ਹੋਰ ਗੁਰਦੁਆਰਿਆਂ, ਗੁਰਧਾਮਾਂ, ਗੁਰੂ ਨਿਸ਼ਾਨਾਂ, ਗੁਰੂ ਸਰੋਵਰਾਂ, ਗੁਰੂ ਧੌਂਸਿਆਂ, ਜਿੱਥੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ ਜੀ, ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਖਾਲਸਾ ਪੰਥ ਨੂੰ ਬਖਸ਼ੋ ਜੀ। ਹੇ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਨ, ਨਿਓਟਿਆਂ ਦੀ ਓੜ, ਨਿਆਸਰਿਆਂ ਦੇ ਆਸਰੇ, ਸਰਵਰੇ ਕਾਇਨਾਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਆਪ ਜੀ ਦੀ ਅਪਾਰ ਅਪਾਰ ਕਿਰਪਾ ਬਖਸ਼ਿਸ਼ ਮਿਹਰ ਹੋਈ ਹੈ। ਆਪ ਜੀ ਦੇ ਪਾਵਨ ਪਵਿੱਤਰ ਸਥਾਨ ਵਿਦਿਆਲਿਆ ਗੁਰਬਾਣੀ ਗੁਰਦੁਆਰਾ ਗੁਰੂ ਸ਼ਰਨ ਸਾਹਿਬ ਗੁਰੂ ਅਮਰਦਾਸ ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੈ। ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਓ, ਆਪ ਜੀ ਦੇ ਪਾਵਨ ਪਵਿੱਤਰ ਸਥਾਨਾਂ ਤੇ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਫਰਜ਼ੰਦ ਅਤੇ ਮਾਤਾ ਜੀ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ ਦੀ ਲਾਸ਼ਾਨੀ ਸ਼ਹਾਦਤ ਨੂੰ ਸਮੂਹ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਦਿਆਂ ਹੋਇਆਂ ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਰਾਤਰੀ ਦੇ ਦੀਵਾਨ ਦੀ ਪਰੰਪਰਾ ਹੋਈ ਸੀ। ਸੱਚੇ ਪਾਤਸ਼ਾਹ ਤੇਈ ਤਰੀਕ ਤੋਂ ਲੈ ਕੇ ਅੱਜ ਤੱਕ ਦੀ ਦੀਵਾਨ ਦੀ ਸੰਪੂਰਨਤਾ ਹੋਈ ਹੈ। ਗੁਰੂ ਗਰੀਬ ਨਵਾਜ ਜੀ ਤੇਈ ਤਰੀਕ ਤੋਂ ਲੈ ਕੇ ਅੱਜ ਤੱਕ ਗੁਰੂ ਕਿਆਂ ਪਿਆਰਿਆਂ ਕੋਲੋਂ ਹਰ ਜਸ ਕਰਦਿਆਂ, ਕੀਰਤਨ ਕਰਦਿਆਂ, ਗੁਰਬਾਣੀ ਦੀ ਵਿਚਾਰ ਕਰਦਿਆਂ ਕੋਈ ਭੁੱਲਾਂ ਹੋ ਗਈਆਂ ਹੋਣ, ਬਖਸ਼ ਲੈਣਾ ਬਖਸ਼ਣਹਾਰ ਹੋ। ਅੱਜ ਰਾਤਰੀ ਦੇ ਦੀਵਾਨਾਂ ਦੀ ਸੰਪੂਰਨਤਾ ਹੋਈ ਹੈ। ਅੱਜ ਦਾ ਕੋਟਾਨ ਕੋਟਾਨ ਧੰਨਵਾਦ ਹੈ। ਸੱਚੇ ਪਾਤਸ਼ਾਹ ਜੀਓ, ਸ਼ਹੀਦਾਂ ਨੂੰ ਯਾਦ ਕਰਦਿਆਂ ਹੋਇਆਂ ਜੋ ਸ਼ਹੀਦੀ ਸਮਾਗਮ ਪ੍ਰਾਰੰਭ ਕੀਤਾ ਹੋਇਆ ਹੈ, ਜੋ ਅੱਗੇ ਵੀ ਸੱਚੇ ਪਾਤਸ਼ਾਹ ਦੀਵਾਨ ਹਨ ਕੱਲ੍ਹ ਰੋਜ਼ ਦੇ, ਆਪ ਜੀ ਨੇ ਨਿਰਵਿਘਨਤਾ ਸਹਿਤ ਸੰਪੂਰਨ ਕਰ ਲੈਣੇ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ। ਗੁਰੂ ਗਰੀਬ ਨਵਾਜ ਜੀਓ, ਮਿਹਰਾਂ ਦੇ ਦਾਤੇ, ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਆਪ ਜੀ ਦੇ ਪਾਵਨ ਪਵਿੱਤਰ ਸਥਾਨਾਂ ਦੇ ਉੱਤੇ ਗੁਰੂ ਗਰੀਬ ਨਵਾਜ ਜੀਓ ਸ਼ਹੀਦੀ ਸਮਾਗਮਾਂ ਵਿੱਚ ਹਿੱਸੇ ਪਾਏ ਹਨ, ਸਭ ਦੀਆਂ ਮਨੋਕਾਮਨਾ ਸੰਪੂਰਨ ਕਰਨੀਆਂ। ਸਰਦਾਰ ਹਰਭਜਨ ਸਿੰਘ ਜੀ ਸੱਚੇ ਪਾਤਸ਼ਾਹ ਜਨ ਸੁਪੁੱਤਰ ਪ੍ਰਭਜੀਤ ਸਿੰਘ ਜੀ, ਗੁਰੂ ਗਰੀਬ ਨਵਾਜ ਜੀ ਨਾਲ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਵਰਨੀ ਸਮੇਤ ਪ੍ਰਾਰੰਭ ਕਰਾਇਆ ਗਿਆ ਹੈ। ਬਾਣੀ ਦੇ ਜਾਪ ਚੱਲ ਰਹੇ ਹਨ। ਭਾਈ ਵੀਰ ਸਿੰਘ ਨੇ ਸੁਪੁੱਤਰ ਕੁਲਵੀਰ ਸਿੰਘ ਜੀ, ਭਾਈ ਮੱਖਣ ਸਿੰਘ ਜੀ ਨੇ ਸੁਪੁੱਤਰ ਗੁਰਲਾਲ ਸਿੰਘ ਜੀ ਸੱਚੇ ਪਾਤਸ਼ਾਹ ਜੀਓ, ਸਮੂਹ ਪਰਿਵਾਰਾਂ ਉੱਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਬੱਚੇ ਪ੍ਰਭਜੀਤ ਸਿੰਘ ਨੇ ਜਿਸ ਮਨੋਕਾਮਨਾ ਲੈ ਕੇ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਲਈ ਹੈ, ਆਪ ਜੀ ਨੇ ਸੱਚੇ ਪਾਤਸ਼ਾਹ ਉਹਨਾਂ ਦੀਆਂ ਮਨੋਕਾਮਨਾ ਸੰਪੂਰਨ ਕਰਨੀਆਂ, ਪਰਿਵਾਰ ਵਿੱਚ ਪ੍ਰੇਮ ਪਿਆਰ ਤਪਾਕ ਇਕਾਗਰਤਾ ਬਖਸ਼ਿਸ਼ ਕਰਨੀ, ਵਿਦੇਸ਼ਾਂ ਵਿੱਚ ਰਹਿ ਰਹੇ ਬੱਚਿਆਂ ਦੇ ਅੰਗ ਸੰਗ ਸਹਾਈ ਹੋਣਾ, ਬੱਚਿਆਂ ਦੇ ਅੰਗ ਸੰਗ ਸਹਾਈ ਹੋਣਾ, ਕਾਰੋਬਾਰਾਂ 'ਚ ਵਾਧੇ ਪਾਉਣੇ, ਦਿਨ ਦੁਗਣੀ ਰਾਤ ਚੌਗੁਣੀ ਕਰਨੀ। ਗੁਰੂ ਗਰੀਬ ਨਵਾਜ ਜੀ ਇਸ ਵਕਤ ਆਯੂ ਦਰ ਦੇ ਉੱਤੇ ਗੁਰੂ ਕੀਆਂ ਸੰਗਤਾਂ ਵਾਸਤੇ ਗੁਰੂ ਕਾ ਲੰਗਰ ਸਜ ਕੇ ਤਿਆਰ ਹੋਇਆ ਹੈ। ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਵਿੰਜਨ ਮਿਸ਼ਟਾਏ, ਕਰੀ ਪਾਕ ਸਾਲ ਸੋਚ ਪਵਿੱਤਰਾ। ਹੁਣ ਲਾਵੋ ਭੋਗ ਹਰਿ ਆਪ ਜੀ ਨੂੰ ਭੋਗ ਲੱਗੇ। ਜੋ ਆਪ ਜੀ ਦੇ ਲੰਗਰ ਛਕੇ ਸੁੱਟੇ ਪਹਿਰੀ ਆਵੇ, ਸਤਨਾਮ ਸ੍ਰੀ ਵਾਹਿਗੁਰੂ ਜਪੇ। ਸੱਚੇ ਪਾਤਸ਼ਾਹ ਚੱਲਦੇ ਪ੍ਰਵਾਹਾਂ 'ਚ ਹੁਕਮਨਾਮੇ ਬਖਸ਼ਿਸ਼ ਕਰਕੇ ਸੰਗਤਾਂ ਨੂੰ ਨਿਹਾਲ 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 ਕਰੋ, ਸਰਬੱਤ ਦੇ ਕਾਰਜ ਰਾਸ ਕਰੋ। ਗੁਰੂ ਨਾਨਕ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਆ ਜਾਵੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦੇ ਮਨ ਨੂੰ ਭਾਵੇ। ਗੁਰਬਰਿਆ ਕਾਲ ਮਹਿਮਾਇਆ ਪਾਰ ਨਦਰੋ ਨਦਰ ਨਿਹਾਲ, ਚੜ੍ਹਦੀ ਕਲਾ ਚੜ੍ਹਦੀ ਕਮਾਨ, ਖਾਲਸਾ ਰਹੂਗਾ ਬਣਾਇਆ ਮਾਣ। ਚਿੱਟਿਆਂ ਬਾਜਾਂ ਵਾਲਿਓ ਸਤਿਗੁਰ ਰੱਖ ਲਿਓ ਬਿਰਦ ਬਣੇ ਦੀ ਲਾਜ। ਸ਼ਹੀਦੋ ਜਿੱਤੋ ਗੁਪਤ ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ।
ਗੱਜ ਕੇ ਚਲਾਵੇ ਸੋਹਣਿਆ ਰਾਮਦਾਸ ਦੇ ਚਰਨਾਂ ਨੂੰ ਪਾਏ। ਸਤਿ ਸ੍ਰੀ ਅਕਾਲ।
ਗਾਜੀ ਕਰ ਬੁਲਾਵੇ ਨਿਹਾਲ ਜਾਵੇ, ਲੱਖਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਕਿਰਪਾ ਕਾਲ ਮੈਂ ਪਰ ਨਰੋਟ ਨਿਹਾਲ ਖਾਲ ਫਰਕਾ ਮੰਨਿਆ ਮਾਰ ਚਿੱਟਾ ਬਾਜਾ ਵਾਲਾ ਫਤਿਹਗੁਰੂ ਰਾਖ ਲੈ ਵਰਤ ਬਣੇ ਜੀ ਨਾਜ ਇਦਸ ਗੁਰਬਤ ਖਾਲਸਾ ਸਿੰਘ ਸਾਹਿਬ ਜੀ ਕੋ। ਸਤਿ ਸ੍ਰੀ ਅਕਾਲ।
ਖੁਸ਼ੀਆਂ ਦੇ ਕਰ ਲਾਵੇ ਨਿਹਾਲ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਪਾਵੇ। ਖੁਸ਼ੀਆਂ ਦੇ ਕਰ ਬੁਲਾਵੇ ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਮਨ ਨੂੰ ਪਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤਿਸ ਲਾਵੈ ਸਤਿਗੁਰ ਚਰਨ, ਤੂੰ ਹੋਰ ਤੋ ਪਾਏ ਨ ਲੱਭਹੀ। ਜੇ ਤੂੰ ਵਤ ਅੰਗਣ ਅਬ ਸੁਹਾਵੀ ਹੋਏ, ਇਕਸ ਗੰਤੈ ਬਾਹਰੀ ਵੈਂਡੀ ਵਾਤ ਨਾ ਪੁੱਛੈ ਕੋਇ। ਮਹੱਲਾ ਪੰਜਵਾਂ। ਅੱਬੇ ਢੋਲ ਸੁਹਾਵਣੇ ਸੋ ਬੈਠੇ ਅੰਗਣ ਮਲ, ਪਹੀ ਨਾ ਵੰਜੈ ਬਿਰਥੜਾ ਜੋ ਘਰ ਆਵੈ ਚੱਲ। ਮਹੱਲਾ ਪੰਜਵਾਂ। ਸਿਜ ਕੰਤ ਕੂ ਕੀ ਹਵ ਸੀਗਾਰ, ਇਤੀ ਮੰਝ ਨਾ ਸਮਾਵਈ ਦੇਖਲ ਪੈਰਾ ਹਾਰ। ਪੜ ਤੂੰ ਪਰ ਬ੍ਰਹਮ ਪਰਮੇਸ਼ਰ ਜੋਣ ਆਵਹੀ, ਤੂੰ ਹੁਕਮੇ ਸਾਜ ਹੇ ਸ੍ਰਿਸ਼ਟ ਸਾਜ ਸਮਾਵਹੀ। ਤੇਰਾ ਰੂਪ ਨਾ ਜਾਈ ਲਖਿਆ ਕਿਉ ਤੁਝ ਹੇ ਧਿਆਵਹੀ। ਸਭ ਹੀ ਵਰਤੈ ਆਪ ਕੁਦਰਤ ਦਿਖਾਵਹੀ। ਤੇਰੀ ਭਗਤ ਪਰੇ ਭੰਡਾਰ ਤੋੜ ਨ ਆਵਹੀ। ਇਹ ਰਤਨ ਜਵਾਹਰ ਲਾਲ ਕਿਵ ਨ ਪਾਵਹੀ। ਤਿਸ ਹੋਵਹਿ ਆਪ ਦਇਆਲ ਤਿਸ ਸਤਿਗੁਰ ਸੇਵਾ ਲਾਵਹੀ। ਤਿਸ ਕਦ ਨ ਆਵੈ ਤੋਟ ਜੋ ਹਰ ਗੁਣ ਗਾਵਹੀ। ਡੱਕਰੇ ਮਹੱਲਾ ਪੰਜਵਾਂ। ਜਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿੰਨੀ ਵੀ ਸੰਗਤ ਆਈ ਹੈ, ਸਾਰੀ ਨੂੰ ਜੀ ਆਇਆਂ ਨੂੰ। ਮੈਂ ਅਤਿ ਧੰਨਵਾਦੀ ਹਾਂ ਸਾਰੀ ਸੰਗਤ ਦਾ, ਜਿਨ੍ਹਾਂ ਨੇ ਆਪਾਂ ਪਹਿਲੀ ਵਾਰੀ ਦੀਵਾਨ ਸਜਾਏ ਹੈ।
ਤੇ ਸਰਦਾਰ ਹਰਭਜਨ ਸਿੰਘ ਸਾਡੇ ਭੂਆ ਜੀ ਦੇ ਬੇਟੇ ਬੈਠੇ ਆ, ਮੈਨੂੰ ਕਹਿੰਦੇ ਸ੍ਰੀ ਅਖੰਡ ਪਾਠ ਸਾਹਿਬ ਕਰਾਉਣਾ। ਉਧਰ ਭਤੀਜਾ ਕਹਿੰਦਾ ਕਿ ਆਪਾਂ ਨਾ ਸਾਹਿਬਜ਼ਾਦਿਆਂ ਦਾ ਸ਼ਹੀਦੀ ਜੋੜ ਮੇਲਾ ਮਨਾਉਣਾ। ਚੜ੍ਹਦੀ ਕਲਾ ਦੇ ਵਿੱਚ ਦੋ ਭਤੀਜੇ ਰਲ ਗਏ, ਭਣੇਵਾਂ ਰਲ ਗਿਆ, ਚੜ੍ਹਦੀ ਕਲਾ ਹੋ ਗਈ। ਸੋ ਮਹਾਰਾਜ ਨੇ ਬੜੀ ਕਿਰਪਾ ਕੀਤੀ। ਕਹਿਣ ਲੱਗੇ ਕਿ ਅਖੰਡ ਪਾਠ ਸਾਹਿਬ ਮਰਿਆਦਾ ਨਾਲ ਕਰਾਉਣਾ। ਸਰਦਾਰ ਹਰਭਜਨ ਸਿੰਘ ਜੀ ਦੇ ਬੱਚੇ ਨੇ ਬੜੀ ਗੁਰੂ ਦੀ ਖੁਸ਼ੀ ਲਈ ਹੈ। ਸੋ ਮੈਂ ਧੰਨਵਾਦੀ ਹਾਂ ਸਾਰੀਆਂ ਸੰਗਤਾਂ ਦਾ। ਸੋ ਕੱਲ੍ਹ ਵੀ ਇਸੇ ਤਰੀਕੇ ਨਾਲ ਆਪ ਸੰਗਤਾਂ ਨੇ ਦਰਸ਼ਨਦਾਰੇ ਦੇਣੇ ਤੇ ਸਵੇਰੇ ਨੌ ਵਜੇ ਮੈਂ ਬੱਚਿਆਂ ਨੂੰ ਖਾਸ ਕਰਕੇ ਕਹਿ ਦਵਾਂ, ਅੱਜ ਵੀ ਗਿਆਰਾਂ ਵਜੇ ਤੱਕ ਬੱਚਿਆਂ ਦਾ, ਬੀਬੀਆਂ ਦਾ ਟਾਈਮ ਹੈ। ਉਸ ਤੋਂ ਬਾਅਦ ਰਾਗੀ ਸਿੰਘਾਂ ਨੇ ਲੱਗਣਾ ਤੇ ਬਾਰਾਂ ਤੇ ਕੋਈ ਢਾਡੀ ਜਥਾ ਲੱਗੇਗਾ, ਜੋ ਬੀਬੀਆਂ ਦਾ ਢਾਡੀ ਜਥਾ ਹੈ। ਸੋ ਸਾਰੇ ਕੱਲ੍ਹ ਆਇਓ। ਭਾਈ ਲਖਵਿੰਦਰ ਸਿੰਘ ਜੀ ਆਏ ਨੇ, ਸੁਖਪਾਲ ਸਿੰਘ ਜੀ ਆਏ ਨੇ, ਮੈਂ ਕਿੰਨਿਆਂ ਕੁ ਦੇ ਨਾਲ ਲਵਾਂ, ਸਾਰੇ ਆਏ, ਸਾਰਿਆਂ ਨੇ ਜੀ ਆਇਆਂ ਨੂੰ। ਸੋ ਮਹਾਰਾਜ ਕਿਰਪਾ ਕਰਨ। ਸੋ ਪ੍ਰਸ਼ਾਦ ਅੱਜ ਤੁਹਾਨੂੰ ਮੂੰਗਫਲੀਆਂ ਦਾ ਛਕਾਉਂਦੇ, ਕਹਿੰਦੇ ਠੰਡ ਬੜੀ ਆ, ਮੈਂ ਕਿਹਾ ਚਲੋ ਅੱਜ ਮੂੰਗਫਲੀਆਂ ਛਕਾ ਦਿਓ ਸਾਰਿਆਂ ਨੂੰ ਫਿਰ। ਸੋ ਮੈਂ ਜਥੇਦਾਰ ਜੀ ਆਏ ਸੁਖਪਾਲ ਸਿੰਘ, ਮੈਂ ਕਿਹਾ ਦੋ ਕੁ ਮਿੰਟ ਜੇ ਸੰਗਤਾਂ ਨੂੰ ਇਹ ਉਹ ਵਿਚਾਰ ਦੇ ਦੇਣ, ਚਲ ਪ੍ਰਸ਼ਾਦ ਵੰਡਦੇ ਆ। ਸੋ ਕਿਉਂਕਿ ਹੁਣ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਵੀ ਲਾਗੇ ਆ ਰਹੀਆਂ ਨੇ, ਸੋ ਜ਼ਰੂਰ ਇੱਕ ਵਾਰੀ ਆਪਣੀ ਵਿਚਾਰ ਰੱਖਣ। ਤੇ ਮੇਰੇ ਵੀ ਇਹਨਾਂ ਨਾਲ ਬਚਨ ਹੋਏ ਸਨ। ਸੋ ਬੇਨਤੀ ਹੈ ਕਿ ਇੱਕ ਵਾਰੀ ਗੁਰੂ ਦੀ ਹਜ਼ੂਰੀ ਚ ਆਉਣ, ਹੁਣ ਚਿਰ ਪ੍ਰਸ਼ਾਦ ਵੰਡੇ। ਜ਼ਰੂਰ ਜਥੇਦਾਰ ਜੀ ਦੇ ਬਚਨ ਸੁਣ ਕੇ ਫਿਰ ਆਪਾਂ ਚੱਲ।
ਵਾਹਿਗੁਰੂ ਜੀ ਕੀ ਫਤਿਹ। ਆਪ ਬਹੁਤ ਵੱਡੇ ਭਾਗਾਂ ਵਾਲੇ ਹੋ, ਜਿੱਥੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਤਕਰੀਬਨ ਅੱਜ ਪੰਜ ਦਿਨ ਹੋ ਗਏ ਜੀ, ਚਾਰ ਦਿਨ, ਤੇਈ ਤਰੀਕ ਤੋਂ ਜੇ ਦੀਵਾਨ ਸੱਜ ਰਹੇ ਨੇ, ਬਹੁਤ ਸਾਰੇ ਬੱਚੇ, ਬੀਬੀਆਂ, ਭੈਣਾਂ, ਮੇਰੇ ਵੀਰ ਹਾਜ਼ਰੀਆਂ ਭਰ ਰਹੀਆਂ ਨੇ। ਸੋ ਬੜੇ ਮਨ ਨੂੰ ਖੁਸ਼ੀ ਹੁੰਦੀ ਕਿ ਸਾਹਿਬਾਂ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਸਾਰੇ ਇਕੱਤਰਿਤ ਹੋਏ ਹੋ। ਜਿੱਥੇ ਬਾਬਾ ਜੀ ਵੱਲੋਂ ਲੰਗਰ ਦਾ ਵੀ ਪ੍ਰਬੰਧ ਕੀਤਾ ਜਾਂਦਾ, ਇੱਕ ਬਹੁਤ ਵੱਡੀ ਹੈ ਸਤਿਗੁਰੂ ਜੀ ਦੀ ਕਿਰਪਾ ਹੈ ਇਹਨਾਂ ਤੇ। ਵੱਡੀ ਖਾਸ ਗੱਲ ਇਹਨਾਂ ਅੱਜ ਤੱਕ ਕਦੀ ਵੀ ਜੋ ਵੀ ਪੈਸਾ ਬਾਹਰ ਮਿਲਣਾ ਗੋਲਕ ਵਿੱਚ ਪਾਉਣਾ, ਇਹ ਵੀ ਗੁਰੂ ਦੀ ਕਿਰਪਾ ਹੈ। ਆਪਾਂ ਉਹਨਾਂ ਸਾਹਿਬਜ਼ਾਦਿਆਂ ਤੋਂ ਜਿੱਥੇ ਸਿੱਖਿਆਵਾਂ ਵੀ ਲੈਣੀਆਂ, ਆਪਣੇ ਬੱਚਿਆਂ ਨੂੰ ਗੁਰਸਿੱਖ ਬਣਾਉਣਾ, ਘਰਾਂ 'ਚ ਨਿਤਨੇਮ ਕਰਨਾ ਹੈ। ਦੂਜੇ ਨੰਬਰ 'ਤੇ ਬਾਬਾ ਜੀ ਨੇ ਇੱਕ ਇਲੈਕਸ਼ਨ ਦੀ ਗੱਲ ਕਰ ਦਿੱਤੀ। ਮੈਂ ਇਹ ਇਹਨਾਂ ਦਾ ਹੀ ਪ੍ਰਤਾਪ ਹੈ, ਸਹੀ ਪੁੱਛੋ ਤੇ ਗੁਰੂ ਸਾਹਿਬ ਦਾ ਪ੍ਰਤਾਪ। ਮੈਂ ਇਲੈਕਸ਼ਨਾਂ ਦੇ ਚੱਕਰਾਂ 'ਚ ਨਹੀਂ ਪੈਣਾ ਚਾਹੁੰਦਾ ਸਾਂ, ਲੇਕਿਨ ਮੈਨੂੰ ਜਦੋਂ ਗੁਰਮੁਖਾਂ ਨੇ ਹੁਕਮ ਕੀਤਾ, ਗੁਰੂ ਕੇ ਸਿੱਖਾਂ ਨੇ, ਵੀ ਆਪਾਂ ਨੂੰ ਇਹ ਇਲੈਕਸ਼ਨ ਲੜਨਾ ਚਾਹੀਦਾ ਹੈ, ਕਿਉਂਕਿ ਜੇ ਧਾਰਮਿਕ ਬੰਦੇ ਲੜਨਗੇ ਤਾਂ ਕੌਣ ਲੜਨਗੇ? ਤਾਂ ਮੈਂ ਕਿਸੇ ਦੀ ਨਿੰਦਿਆ ਵੀ ਨਹੀਂ ਕਰਨੀ ਚਾਹੁੰਦਾ। ਇਲੈਕਸ਼ਨ ਆਪਾਂ ਸਾਰੇ ਗੁਰਸਿੱਖ ਹਾਂ ਅਤੇ ਮੈਂ ਸ਼੍ਰੋਮਣੀ ਜੋ ਇਲੈਕਸ਼ਨ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਹੋਣੇ ਨੇ, ਉਹਦੇ ਵਿੱਚ ਮੈਂ ਇੱਕ ਉਮੀਦਵਾਰ ਤੌਰ 'ਤੇ ਖੜ੍ਹੇ ਹੋਣਾ ਅਤੇ ਆਪ ਗੁਰਸਿੱਖਾਂ ਨੇ, ਬੀਬੀਆਂ ਭੈਣਾਂ ਜਿਨ੍ਹਾਂ ਜਿਨ੍ਹਾਂ ਦੀ ਵੋਟਾਂ ਬਣੀਆਂ ਨੇ, ਉਹ ਸਾਰੇ ਰਲ ਕੇ ਆਪਾਂ ਸਾਰੇ ਇੱਕ ਅੱਛਾ ਜਿਹਾ ਉਮੀਦਵਾਰ ਗੁਰੂ ਕੀ ਜੋ ਗੁਰੂ ਘਰ ਦੇ ਸੇਵਾਦਾਰ, ਜਿਨ੍ਹਾਂ ਦੇ ਪਰਿਵਾਰਾਂ ਵਿੱਚ ਸਿੱਖੀ ਹੋਵੇ, ਉਹਨਾਂ ਨੂੰ ਵੋਟਾਂ ਪਾ ਕੇ ਆਪਾਂ ਸਫਲ ਕਰਨਾ ਹੈ। ਦੂਜੇ ਨੰਬਰ 'ਤੇ ਕੱਲ੍ਹ ਬਾਬਾ ਜੀ ਨੇ ਇੱਕ ਦੀਵਾਨ ਵੀ ਸਜਾਉਣੇ, ਉਹਦੇ 'ਚ ਵੱਧ ਚੜ੍ਹ ਕੇ ਗਿਣਤੀ 'ਚ ਪੁੱਜਣਾ। ਮੈਂ ਖੁਦ ਅਨਾਉਂਸ ਕਰ ਰਿਹਾ, ਲੇਕਿਨ ਮੈਂ ਕੱਲ੍ਹ ਆਪ ਹਾਜ਼ਰ ਨਹੀਂ ਹੋ ਸਕਾਂਗਾ। ਮੇਰੀ ਕੱਲ੍ਹ ਇੱਕ ਮੀਟਿੰਗ ਹੈ ਕਰਨਾਲ ਵਿੱਚ, ਮੈਂ ਉੱਥੇ ਜਾਣਾ। ਅਤੇ ਮੈਂ ਬਾਬਾ ਜੀ ਨੂੰ ਹਮੇਸ਼ਾ ਪ੍ਰੇਰਦਾ ਵੀ ਬਾਬਾ ਜੀ ਵੱਧ ਤੋਂ ਵੱਧ ਸੰਗਤ ਇਕੱਠੀ ਕਰੋ, ਪ੍ਰਭਾਤ ਫੇਰੀਆਂ ਕਰਿਆ ਕਰੋ। ਜਿਵੇਂ ਹੁਣ ਦੀਵਾਨ ਸਜਾਏ ਨੇ, ਆਉਂਦੇ ਸਾਲ ਜ਼ਿੰਦਗੀ ਦੇ ਤੇ ਗੁਰੂ ਕਿਰਪਾ ਕਰੇ ਆਪਾਂ ਇਹ ਦੀਵਾਨ ਹਾਲ ਭਰ ਦੇਣਾ। ਆਪਾਂ ਪੂਰੀ ਐਡਵਰਟਾਈਜ਼ਮੈਂਟ ਕਰਾਂਗੇ ਵੀ ਬਾਬਾ ਜੀ ਦੇ ਪ੍ਰੋਗਰਾਮਾਂ 'ਤੇ ਆਪਾਂ ਸਾਰੇ ਚੱਲਿਆ ਕਰੀਏ। ਢਿੱਲੋਂ ਸਾਹਿਬ ਵੀ ਆਏ ਨੇ, ਸਾਹਿਬ ਸਿੰਘ ਜੀ, ਅਤੇ ਇਹੋ ਜਿਹੇ ਗੁਰਸਿੱਖ ਪਿਆਰ ਪਰਿਵਾਰ ਵਾਲੇ, ਬਾਪੂ ਮਾਨ ਸਿੰਘ ਦੇ ਬੇਟੇ ਜਿੰਦਰ ਸਿੰਘ, ਸਾਰੇ ਹੀ ਪੂਜਣਯੋਗ ਨੇ ਜੋ ਗੁਰੂ ਕੀ ਸੰਗਤ 'ਚ ਪੁੱਜਦੇ ਆ। ਬਾਬਾ ਜੀ ਵੱਲੋਂ ਵੀ, ਦਾਸ ਵੱਲੋਂ ਵੀ ਉਹਨਾਂ ਸਾਰਿਆਂ ਦਾ ਧੰਨਵਾਦ ਹੈ। ਅਤੇ ਬਾਕੀ ਜੋ ਵਿਚਾਰਾ ਆਪਾਂ ਫਿਰਨਾ ਘਰਾਂ ਘਰਾਂ 'ਚ ਉਦੋਂ ਹੀ ਰੱਖਾਂਗੇ। ਇੱਥੇ ਆਪਾਂ ਸਾਹਿਬਜ਼ਾਦੇ ਦੀ ਯਾਦ 'ਚ ਜੁੜੇ ਹਾਂ, ਇਸ ਕਰਕੇ ਜ਼ਿਆਦੀਆਂ ਗੱਲਾਂ ਨਹੀਂ ਕਰਨੀਆਂ। ਗੁਰੂ ਅੱਗੇ ਹੀ ਅਰਦਾਸ ਕਰਨੀ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਸਾਨੂੰ ਸਾਰਿਆਂ ਨੂੰ ਸਿੱਖੀ ਦੀ ਦਾਤਾਂ ਬਖਸ਼ਿਸ਼ ਕਰਨ, ਸਾਰਿਆਂ ਪਰਿਵਾਰਾਂ ਨੂੰ ਸੁੱਖ ਵਰਤਾਉਣ। ਪਰ ਬਾਬਾ ਜੀ ਵੱਲੋਂ ਬੇਨਤੀ ਹੈ, ਲੰਗਰ ਛਕੇ ਬਿਨਾਂ ਕੋਈ ਵੀ ਜਾਣ ਦੀ ਕਿਰਪਾਲਤਾ ਨਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਜਿੰਨੀ ਸੰਗਤ ਆਈ ਹੈ, ਕੱਲ੍ਹ ਵੀ ਦਾਸ ਨੇ ਨਿਮਰਤਾ ਸਹਿਤ ਬੇਨਤੀ ਕੀਤੀ, ਦਾਸ ਵੱਲੋਂ ਸਵੇਰੇ ਪ੍ਰਭਾਤ ਫੇਰੀ ਹੈ ਜੀ, ਤੇ ਪ੍ਰਭਾਤ ਫੇਰੀ ਵਿੱਚ ਸਾਰੇ ਹਾਜ਼ਰੀ ਭਰਨ। ਮੈਂ ਜਥੇਦਾਰ ਜੀ ਨੂੰ ਕਹਾਂਗਾ, ਸਾਡੇ ਵੀਰ ਆਏ ਹੋਏ ਹੈ, ਮੈਂ ਇਹਨਾਂ ਨੂੰ ਬੇਨਤੀ ਕਰਾਂ, ਦਾਸ ਵੱਲੋਂ ਕੱਲ੍ਹ ਪ੍ਰਭਾਤ ਫੇਰੀ ਹੈ ਦਾਸ ਦੇ ਘਰੇ ਗ੍ਰਹਿ ਵਿਖੇ, ਜ਼ਰੂਰ ਸਵੇਰੇ ਗ੍ਰਹਿ ਵਿਖੇ ਅਰਦਾਸ ਬੇਨਤੀ, ਫਿਰ ਗੁਰਦੁਆਰਾ ਸਾਹਿਬ ਵੀ ਦੀਵਾਨ ਸਜਾਣਾ ਹੈ। ਸੋ ਪੌਣੇ ਛੇ ਵਜੇ ਅਰਦਾਸ ਬੇਨਤੀ ਕਰ ਦਿੱਤੀ ਹੈ। ਪ੍ਰਭਾਤ ਫੇਰੀ ਵਿੱਚ ਵੀ ਜ਼ਰੂਰ ਸਾਰੇ ਹਾਜ਼ਰੀਆਂ ਭਰਿਓ ਭਾਈ ਸਵੇਰੇ। ਸੋ ਸਾਰਿਆਂ ਨੂੰ ਬੇਨਤੀ ਹੈ ਭਾਈ ਪ੍ਰਭਾਤ ਫੇਰੀ ਵਿੱਚ ਹਾਜ਼ਰੀਆਂ ਭਰਿਓ ਤੇ ਮੁੜ ਕੇ ਨੌ ਵਜੇ ਤੋਂ ਲੈ ਕੇ ਕੋਈ ਦੀਵਾਨ ਵੀ ਸਜਣਗੇ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਬਾਅਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।